ਕਿਸਾਨ ਦੇਸ਼ ਦਾ ਇਸ ਦੇਸ਼ ਨੂੰ ਚਲਾਉਣ 'ਚ ਪੰਦਰਾਂ ਤੋਂ ਵੀਹ ਪਰਸੈਂਟ ਹਿੱਸਾ ਪਾ ਰਿਹਾ, ਕਹਿਣ ਦਾ ਭਾਵ ਜੀਡੀਪੀ ਦੇ ਵਿੱਚ, ਅਰਥ ਵਿਵਸਥਾ ਦੇ ਵਿੱਚ ਹਿੱਸਾ ਪਾ ਰਿਹਾ। ਜੇਕਰ ਉਹ ਕਿਸਾਨ ਕੀ ਇੰਨਾ ਵੀ ਹੱਕ ਨਹੀਂ ਰੱਖਦਾ ਵੀ ਜਿਹੜਾ ਦੇਸ਼ ਨੂੰ ਚਲਾ ਰਿਹਾ ਉਹਨੂੰ ਤੁਸੀਂ ਇੱਕੀ ਹਜ਼ਾਰ ਕਰੋੜ ਵੀ ਨਹੀਂ ਦੇਣਾ ਚਾਹੁੰਦੇ? ਅੱਜ ਵੀ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਦੇਸ਼ 'ਚੋਂ ਹਿੱਸਾ ਤਾਂ ਅਰਥ ਵਿਵਸਥਾ ਚਲਾਉਣ ਦੇ ਵਿੱਚ ਪਾ ਰਿਹਾ ਆਪਣਾ ਪੰਦਰਾਂ ਤੋਂ ਵੀਹ ਪਰਸੈਂਟ। ਜਿਹੜੀਆਂ ਇਹਨਾਂ ਦੀਆਂ ਏਜੰਸੀਆਂ ਉਹ ਕਹਿੰਦੀਆਂ ਨੇ ਤੇਰਾਂ ਚੌਦਾਂ ਪਰਸੈਂਟ ਹਿੱਸਾ ਕਿਸਾਨ ਪਾ ਰਿਹਾ, ਜਿਹੜੀਆਂ ਪ੍ਰਾਈਵੇਟ ਏਜੰਸੀਆਂ ਨੇ ਉਹ ਕਹਿੰਦੀਆਂ ਵੀਹ ਪਰਸੈਂਟ ਪਾ ਰਿਹਾ। ਅਸੀਂ ਵੀਹ ਪਰਸੈਂਟ ਮੰਨਦੇ ਹਾਂ। ਜੇ ਵੀਹ ਪਰਸੈਂਟ ਹਿੱਸਾ ਪਾ ਰਿਹਾ ਤੇ ਜਦੋਂ ਇਹ ਬਜਟ ਲੈ ਕੇ ਆਉਂਦੇ ਆ, ਜਿਹੜਾ ਹੁਣ ਲਾਸਟ ਵਾਲਾ ਬਜਟ ਸੀ ਇਹਨਾਂ ਦਾ, ਉਹਦੇ ਵਿੱਚ ਬਜਟ 'ਚ ਸ਼ੇਅਰ ਕਿੰਨਾ ਦਿੱਤਾ? ਤਿੰਨ ਪੁਆਇੰਟ ਅੱਠ ਪਰਸੈਂਟ ਕਿਸਾਨਾਂ ਲਈ, ਜਦ ਕਿ ਉਹ ਹਿੱਸਾ ਦੇਸ਼ ਦੀ ਅਰਥ ਵਿਵਸਥਾ, ਦੇਸ਼ ਦੇ ਖਜ਼ਾਨੇ ਵਿੱਚ।
ਕਿਸਾਨਾਂ ਲਈ। ਇਹਦੇ ਵਿੱਚ ਇਕੱਲੇ ਕਿਸਾਨ ਹੀ ਸੀ, ਮਜ਼ਦੂਰ ਜਾਂ ਸਾਰੇ ਵਿੱਚ ਆ ਗਏ?
ਨਹੀਂ, ਉਹ ਸਾਰੇ ਹੀ ਆ ਗਏ। ਉਹ ਕਹਿਣ ਦਾ ਭਾਵ ਹੈ ਵੀ ਉਹ ਅਰਥ ਵਿਵਸਥਾ ਜਿਹੜੀ ਆ ਦੇਸ਼ ਦੀ, ਉਹਦੇ ਵਿੱਚ ਤਾਂ ਉਹ ਇਹਨਾਂ ਦੇ ਖਜ਼ਾਨੇ ਵਿੱਚ ਤਾਂ ਉਹ ਖਜ਼ਾਨਾ ਭਰਨੇ ਵਿੱਚ ਤਾਂ ਉਹ ਹਿੱਸਾ ਪਾ ਰਿਹਾ ਪੰਦਰਾਂ ਤੋਂ ਵੀਹ ਪਰਸੈਂਟ, ਪਰ ਜਦੋਂ ਉਹਦੀ ਵਾਰੀ ਦੇਣ ਦੀ ਆਉਂਦੀ ਆ ਫੇਰ ਉਹਨੂੰ ਦਿੰਦੇ ਆ ਇਹ ਤਿੰਨ ਪਰਸੈਂਟ, ਤਿੰਨ ਪੁਆਇੰਟ ਅੱਠ।
ਜੀ
ਮਤਲਬ ਕਹਿਣ ਦਾ ਭਾਵ ਹੈ ਵੀ ਜੇਕਰ ਉਹਨੂੰ ਤੁਸੀਂ ਇੱਕੀ ਹਜ਼ਾਰ ਕਰੋੜ ਹੋਰ ਵੀ ਦੇ ਦਿਓ, ਕੋਈ ਵੱਡੀ ਪਰਸੈਂਟੇਜ ਨਹੀਂ ਵਧਣੀ।
ਜੀ
ਪਰ ਇਹਨਾਂ ਦੀ ਮਨਸ਼ਾ ਨਹੀਂ ਹੈ, ਇਹਨਾਂ ਦੀ ਇੱਛਾ ਨਹੀਂ ਹੈ। ਇੱਛਾ ਇਹਨਾਂ ਦੀ ਕੀ ਹੈ? ਇਹਨਾਂ ਦੀ ਇੱਛਾ ਹੈ ਵੀ ਦੇਸ਼ ਦਾ ਪੈਸਾ ਉਹ ਸਾਰਾ ਹੀ ਚਾਰ ਕੁ ਜਿਹੜੇ ਪੂੰਜੀਪਤੀ ਨੇ ਦੇਸ਼ ਦੇ ਉਹਨਾਂ ਦੇ ਕੋਲ, ਔਰ ਦੇਸ਼ ਦੀ ਸੱਤਾ ਜਿਹੜੀ ਉਹ ਬੀਜੇਪੀ ਕੋਲ, ਬਾਕੀ ਸਾਰਾ ਦੇਸ਼ ਗੁਲਾਮ।
ਜੀ।
ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਤੁਸੀਂ ਵੇਖੋ ਵੀ ਹਰਿਆਣੇ ਦੇ ਹਰ ਘਰ 'ਚ ਪਟਵਾਰੀ ਭੇਜ ਕੇ ਆਖ ਦਿੱਤਾ ਵੀ ਤੁਸੀਂ ਜੇ ਘਰਾਂ ਤੋਂ ਬਾਹਰ ਜਾਂਦੇ ਹੋ, ਜੇ ਇਸ ਅੰਦੋਲਨ ਦਾ ਹਿੱਸਾ ਬਣਦੇ ਹੋ, ਤੁਹਾਡੀਆਂ ਜ਼ਮੀਨਾਂ ਜ਼ਬਤ, ਤੁਹਾਡੇ ਪਾਸਪੋਰਟ ਜ਼ਬਤ, ਤੁਹਾਡੇ ਬੱਚਿਆਂ ਦੇ ਪਾਸਪੋਰਟ ਨਹੀਂ ਬਣਨ ਦਿਆਂਗੇ।
ਜੀ।
ਇਹਦਾ ਮਤਲਬ ਵੀ ਕੀ ਹੋਇਆ? ਦੇਸ਼ ਦੇ ਵਿੱਚ ਹੀ ਗੁਲਾਮ ਕਰ ਲਏ ਲੋਕ, ਆਪਣੇ ਦੇਸ਼ 'ਚ ਲੋਕ ਗੁਲਾਮ ਹੋ ਗਏ। ਸੋ ਉਹ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਦੇਸ਼ ਨੂੰ। ਉਹ ਕਲੀਅਰ ਕੱਟ ਹੈ, ਇਹਨਾਂ ਦੀ ਮਨਸ਼ਾ ਹੀ ਇਹ ਆ ਬੀਜੇਪੀ ਦੀ ਪੂਰੇ ਦੇਸ਼ ਦੇ ਵਿੱਚ ਵੀ ਸਾਰਾ ਹੀ ਪੈਸਾ ਉਹ ਚੰਦ ਕੁ ਪੂੰਜੀਪਤੀਆਂ ਕੋਲ ਤੇ ਦੇਸ਼ ਦੀ ਸੱਤਾ, ਦੇਸ਼ ਤੇ ਕਾਬਜ ਉਹ ਬੀਜੇਪੀ ਤੇ ਬਾਕੀ ਸਾਰੇ ਗੁਲਾਮ।
ਜਿਵੇਂ ਤੁਸੀਂ ਕਿਹਾ ਕਿ ਬੀਜੇਪੀ ਚਾਹੁੰਦੀ ਆ ਕਿ ਜਿਹੜੇ ਵੱਡੇ ਘਰਾਣੇ ਨੇ ਉਹਨਾਂ ਦੀ ਰਾਜ ਚੱਲੇ, ਵਿਰੋਧੀ ਪਾਰਟੀਆਂ ਤੁਹਾਨੂੰ ਲੱਗਦਾ ਕਿ ਉਹ ਨਹੀਂ ਕਰਨਗੇ ਇੱਦਾਂ?
ਦੇਖੋ ਜੀ, ਕਿਹਨੇ ਕੀਤਾ ਹੁਣ ਤੱਕਰ? ਇਹ ਅੱਜ ਦੀ ਲੜਾਈ ਐਮਐਸਪੀ ਦੀ।
ਜੀ।
ਮੈਂ ਇਹ ਸਮਝਦਾ ਵੀ ਅਸੀਂ ਤਾਂ ਸ਼ਾਇਦ ਜਨਮੇ ਵੀ ਨਹੀਂ ਹੋਵਾਂਗੇ ਉਦੋਂ, ਖੇੜੀ ਸਾਹਿਬ ਬੈਠੇ ਆ, ਸਾਡੇ ਤੋਂ ਬਜ਼ੁਰਗ ਸਾਡੇ, ਇਹ ਪਹਿਲਾਂ ਤੋਂ ਲੜਦੇ ਆ ਰਹੇ। ਪਰ ਮੈਂ ਇਹ ਗੱਲ ਕਵਾਂਗਾ ਵੀ ਇਹ ਮਹਿੰਦਰ ਸਿੰਘ ਟਿਕੈਤ ਹੋਇਆ ਕਰਦੇ ਸਨ, ਰਕੇਸ਼ ਟਿਕੈਤ ਦੇ ਫਾਦਰ, ਉਹਨਾਂ ਟਾਈਮਾਂ ਤੋਂ ਐਮਐਸਪੀ ਦੀ ਲੜਾਈ ਚੱਲਦੀ ਆ ਰਹੀ। ਐਮਐਸਪੀ ਦਾ ਕੋਸ਼ਿਸ਼ ਕਰਦੇ ਹਰ ਸਾਲ, ਪਰ ਉਹ ਮਿਲਦੀ ਨਹੀਂ। ਅਸੀਂ ਕਹਿੰਦੇ ਆ ਖਰੀਦ ਤੇ ਗਰੰਟੀ ਕਾਨੂੰਨ ਬਣਾਇਆ ਜਾਵੇ, ਜਾਣੀ ਕਿ ਕਿਸਾਨ ਦੀ ਐਮਐਸਪੀ ਤੋਂ ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ। ਅਸੀਂ ਵੱਧ ਤੋਂ ਵੱਧ ਨਹੀਂ ਮੰਗ ਰਹੇ, ਜਿਹੜਾ ਘੱਟ ਤੋਂ ਘੱਟ ਤੁਸੀਂ ਤੈਅ ਕਰਦੇ ਆ ਉਹ ਤੇ ਕਿਸਾਨ ਦੀ ਫਸਲ ਜਿਹੜੀ ਆ ਥੱਲੇ ਨਾ ਵਿਕੇ। ਇਹਦਾ ਗਰੰਟੀ ਚ ਕਾਨੂੰਨ ਬਣਾ ਦਿਓ, ਜਿਹੜਾ ਤੁਹਾਨੂੰ ਈਜ਼ੀ ਲੱਗਦਾ ਬਣਾ ਦਿਓ। ਅਸੀਂ ਤਾਂ ਇਹ ਵੀ ਨਹੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਸ ਤਰ੍ਹਾਂ ਦਾ ਬਣਾਉਣਾ, ਪਰ ਕਿਸਾਨ ਦੀ ਫਸਲ ਜਿਹੜੀ ਆ ਉਹ ਘੱਟੋ ਘੱਟ ਸਮਰਥਨ ਮੁੱਲ ਤੋਂ ਥੱਲੇ ਨਾ ਵਿਕੇ। ਸੋ ਸਾਡੀ ਮੰਗ ਕਿਹੜੀ, ਵਾਧੂ ਤਾਂ ਹੈ ਕੋਈ ਨਹੀਂ, ਅਸੀਂ ਤਾਂ ਘੱਟੋ ਘੱਟ ਤੇ ਕਹਿੰਦੇ ਆ ਵੀ ਜਿਹੜਾ ਤੁਸੀਂ ਫਸਲਾਂ ਦਾ ਭਾਅ ਤੈਅ ਕਰਦੇ ਹੋ ਦੇ ਦਿਓ।
ਪੰਜਾਬ ਦੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਬਿਆਨ ਆਇਆ ਕਿ ਕਿਸਾਨ ਐਮਐਸਪੀ ਦੀ ਗਾਰੰਟੀ ਨਹੀਂ ਮੰਗ ਰਹੇ ਜੀ, ਉਹ ਇਨਕਮ ਦੀ ਗਾਰੰਟੀ ਮੰਗ ਰਹੇ ਨੇ ਕਿ ਸਾਨੂੰ ਇੰਨੀ ਇਨਕਮ ਘੱਟੋ ਘੱਟ ਹੋਣੀ ਚਾਹੀਦੀ ਹੈ।
ਉਹ ਦੇਖੋ ਜੀ, ਜਾਖੜ ਸਾਹਿਬ ਦੀ ਕੀ ਬਾਤ ਹੈ। ਜਾਖੜ ਸਾਹਿਬ ਇਸ ਵੇਲੇ ਬਣ ਗਏ ਕਮਾਊ ਪੁੱਤ ਬੀਜੇਪੀ ਦੇ, ਉਹ ਸੁਪੁੱਤਰ ਬਣ ਗਏ ਬੀਜੇਪੀ ਦੇ। ਪੰਜਾਬ ਦੀ ਤਾਂ ਉਹ ਗੱਲੇ ਨਾ ਕਰਨ। ਜੇ ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਦਾ ਫਰਜ਼ ਕੀ ਬਣਦਾ ਸੀ? ਉਹ ਪੁੱਛਦੇ ਇਸ ਦੇਸ਼ ਦੇ ਹੁਕਮਰਾਨਾਂ ਨੂੰ, ਜਿਸ ਪਾਰਟੀ 'ਚ ਨੇ, ਆਪਣੇ ਆਕਾ ਨੂੰ ਪੁੱਛਦੇ ਵੀ ਭਾਈ ਜਦੋਂ ਦੇਸ਼ ਦਾ ਕਿਸਾਨ ਪੀਸਫੁਲੀ ਜਾ ਰਿਹਾ ਸੜਕਾਂ ਤੇ, ਤੁਸੀਂ ਆ ਬੜਬੜੀਆਂ ਦੀਵਾਰਾਂ ਕਿਉਂ ਕੀਤੀਆਂ? ਇਦਾਂ ਦੀਆਂ ਦੀਵਾਰਾਂ ਬਾਰਡਰ ਤੇ ਵੀ ਨਹੀਂ, ਨਾ ਪਾਕਿਸਤਾਨ ਨਾਲ ਨਾ ਚੀਨ ਨਾਲ। ਤੇ ਫਿਰ ਇਹ ਭਾਈ ਇਹ ਕੌਣ ਲੋਕ ਨੇ, ਇਹ ਕਿੰਨੇ ਖਤਰਨਾਕ ਨੇ ਜਿਹੜੇ ਆਪਣੇ ਰਾਜਧਾਨੀ ਨੂੰ ਨਹੀਂ ਜਾ ਸਕਦੇ? ਦੀਵਾਰਾਂ ਕਿਉਂ ਕੀਤੀਆਂ? ਸਵਾਲ ਇਹ ਕਰਦੇ ਉਹ ਆਪਣੇ ਹੁਕਮਰਾਨਾਂ ਨੂੰ। ਫਿਰ ਸਵਾਲ ਕਰਦੇ ਵੀ ਸੱਤਰ ਹਜ਼ਾਰ ਜਿਹੜੇ ਤੁਸੀਂ ਫੌਜੀ ਦਸਤੇ ਲਾਤੇ ਆ, ਉਹ ਕਿਹਦੇ ਲਈ ਲਾਏ ਨੇ, ਕਿਉਂ ਲਾਏ ਨੇ, ਕੌਣ ਨੇ ਇਹ ਲੋਕ, ਇਹ ਕਿੱਥੋਂ ਆਏ ਨੇ? ਤਾਲਿਬਾਨ ਤੋਂ ਆਏ ਨੇ, ਇਹ ਆਪਣੇ ਰਾਜਧਾਨੀ ਨੂੰ ਜਾਣਾ ਚਾਹੁੰਦੇ ਨੇ। ਫਿਰ ਉਹ ਸਵਾਲ ਕਰਦੇ ਵੀ ਆਪਣੇ ਦੇਸ਼ ਦੇ ਲੋਕਾਂ ਤੇ ਹੀ ਐਡਾ ਜੁਰਮ ਕਿਉਂ, ਉਹਨਾਂ ਤੇ ਟੀਅਰ ਗੈਸ, ਗੋਲੀਆਂ ਪਲਾਸਟਿਕ ਦੀਆਂ। ਫਿਰ ਉਹ ਸਵਾਲ ਕਰਦੇ ਆਪਣੇ ਹੁਕਮਰਾਨਾਂ ਨੂੰ, ਆਪਣੇ ਆਕਾਵਾਂ ਨੂੰ ਵੀ ਭਾਈ ਗੋਲੀ ਦਾ ਆਰਡਰ ਤਾਂ ਬਾਰਡਰ ਤੇ ਵੀ ਨਹੀਂ ਤੁਹਾਡਾ, ਉੱਥੇ ਵੀ ਸੀਜ਼ ਫਾਇਰ ਹੈ, ਉੱਥੇ ਵੀ ਜਿੰਨਾ ਚਿਰ ਅੱਗੇ ਤੋਂ ਕੋਈ ਗੋਲੀ ਨਹੀਂ ਚਲਾਉਂਦਾ ਤੁਸੀਂ ਗੋਲੀ ਨਹੀਂ ਚਲਾਓਗੇ। ਜੇ ਕੋਈ ਬੰਦਾ ਗਲਤੀ ਨਾਲ ਵੀ ਆ ਗਿਆ, ਉਹਦੇ ਗੋਲੀ ਸਿਰ 'ਚ ਨਹੀਂ ਮਾਰੋਗੇ, ਉਹਦੇ ਗੋਡਿਆਂ ਤੋਂ ਥੱਲੇ ਮਾਰੋਗੇ। ਤੇ ਫਿਰ ਇੱਥੇ ਤੁਸੀਂ ਸਿੱਧੇ ਮੁੰਡਿਆਂ ਦੇ ਸਿਰਾਂ 'ਚ ਗੋਲੀਆਂ ਕਿਉਂ ਮਾਰਦੇ ਹੋ? ਇਹ ਇਹ ਯਾਦ ਨਹੀਂ ਆਇਆ ਜਾਖੜ ਸਾਹਿਬ ਨੂੰ ਵੀ ਮੈਂ ਪੁੱਛਾਂ ਸਵਾਲ? ਜੇ ਏਡੇ ਪੰਜਾਬ ਦੇ ਹਿਤੈਸ਼ੀ ਆ ਤੇ ਉਹ ਕਹਿਣ ਭਈ ਆਪਣੀਆਂ ਮੰਗਾਂ, ਹੱਕੀ ਮੰਗਾਂ ਲੈ ਕੇ ਜਾ ਰਹੇ ਨੇ ਕਿਸਾਨ ਆਪਣੀ ਰਾਜਧਾਨੀ 'ਚ, ਉਹਨਾਂ ਨੂੰ ਜਾਣ ਦੇਵੋ। ਪਰ ਨਹੀਂ, ਉਹ ਅੱਜ ਬੀਜੇਪੀ ਦੇ ਸੁਪੁੱਤਰ ਬਣ ਕੇ ਗੱਲ ਕਰ ਰਹੇ ਨੇ। ਮੈਂ ਫੇਰ ਵੀ ਕਹਿੰਦਾ ਵੀ ਭਾਈ ਜਾਖੜ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਉਹ ਜਾਖੜ ਜੀ, ਜੇਕਰ ਤੁਹਾਨੂੰ ਲੱਗਦਾ ਕਿ ਮੈਂ ਪੰਜਾਬੀ ਪੁੱਤਰ ਬਣਨਾ, ਪੰਜਾਬ ਦਾ ਪੁੱਤਰ ਬਣਨਾ ਹੈ, ਤੇ ਜਾਓ ਆਪਣੇ ਆਕਾ ਦੇ ਕੋਲ, ਮੋਦੀ ਕੋਲ, ਅਮਿਤ ਸ਼ਾਹ ਕੋਲ, ਹੋਰ ਵੀ ਜਿਹੜੇ ਬੀਜੇਪੀ ਦੇ ਆਗੂ ਨੇ, ਉਹਨਾਂ ਨੂੰ ਜਾ ਕੇ ਕਹੋ ਵੀ ਇਹ ਤੇਈ ਦੀਆਂ ਤੇਈ ਫਸਲਾਂ ਤੇ ਗਰੰਟੀ ਕਾਨੂੰਨ ਬਣਾਓ, ਕਰਜ਼ੇ ਤੇ ਮਾਰੋ ਲੀਕ ਤੇ ਕਿਸਾਨਾਂ ਨੂੰ ਦਿਓ ਪੈਨਸ਼ਨ। ਭਾਈ ਇਹਨਾਂ ਦੀਆਂ ਹੱਕੀ ਮੰਗਾਂ ਮੰਨ ਕੇ ਇਹਨਾਂ ਨੂੰ ਸੁਰੱਖਿਅਤ ਘਰ ਭੇਜੋ। ਜੇ ਫੇਰ ਵੀ ਨਹੀਂ ਮੰਨਦੇ, ਮੇਰਾ ਜਿਹੜਾ ਕੁਐਸਚਨ ਸੀ ਵੀ ਜੇ ਤੁਸੀਂ ਪੰਜਾਬੀ ਪੁੱਤਰ ਬਣਨਾ, ਜੇ ਫੇਰ ਵੀ ਨਹੀਂ ਮੰਨਦੇ, ਫੇਰ ਆਪਣਾ ਅਸਤੀਫਾ ਜਿਹੜਾ ਪ੍ਰਧਾਨਗੀ ਵਾਲਾ ਉਹ ਚੱਕ ਕੇ ਉਹਨਾਂ ਦੇ ਮੂੰਹ ਤੇ ਮਾਰ ਕੇ ਆਓ ਵੀ ਆ ਚੱਕੋ, ਮੈਂ ਆਪਣੇ ਪੰਜਾਬ ਨਾਲ ਖੜਾ। ਤਾਂ ਫੇਰ ਉਹਨਾਂ ਨੂੰ ਹੱਕ ਹੈ ਪੰਜਾਬ ਦੀ ਗੱਲ ਕਰਨ ਦਾ। ਓਨਾ ਚਿਰ ਉਹ ਪੰਜਾਬ ਦੀ ਗੱਲ ਨਾ ਕਰਨ ਜਿੰਨਾ ਚਿਰ ਉਹ ਪੰਜਾਬ ਦੇ ਪੁੱਤਰ ਸਹੀ ਮਾਇਨੇ 'ਚ ਬਣਦੇ ਹੋ ਨਹੀਂ।